ਮੀਡੀਆ ਵਾਲਿਆਂ ਦਾ ਜੋਗੀ ਸਾਡੇ ਪਿੰਡ ਆਇਓ ਏਡੀ ਤੁਰੋਂ ਮੈਚ ਜਿੱਤ ਪ੍ਰਾਪਤ ਕਰਕੇ ਆ ਮੈਂ ਆ ਜੀ ਕਰਨਦੀਪ ਸਿੰਘ ਮੇਰਾ ਨਾਮ ਆ ਔਰ ਮੈਂ ਐਮ ਐਮ ਐ ਜਿੱਤ ਕੇ ਆ ਵੈਸਟ ਬੰਗਾਲ ਦੇ ਜੋ ਬਾਰਡਰ ਆ ਅਸਾਮ ਦੇ ਵਿੱਚ ਉਥੋਂ ਚੈਂਪੀਅਨਸ਼ਿਪ ਜਿੱਤ ਕੇ ਆ ਜੀ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਕਿੰਨਾ ਕਿੰਨਾ ਕਨੇਡਾ ਸਟੇਟਾਂ ਦੇ ਵਿੱਚ ਭਾਗ ਲਿਆ ਉੱਥੇ ਬਹੁਤ ਸਟੇਟਾਂ ਨੇ ਭਾਗ ਲਿਆ ਜੀ ਆਲ ਇੰਡੀਆ ਦੇ ਸਟੇਟਾਂ ਨੇ ਭਾਗ ਲਿਆ ਔਰ ਪੰਜਾਬ ਵਿੱਚ ਉਹਨਾਂ ਨੇ ਮੈਨੂੰ ਕੱਲੇ ਨੂੰ ਸੱਦਿਆ ਹੋਇਆ ਸੀ ਔਰ ਉੱਥੇ ਮੈਂ ਗਿਆ ਔਰ ਜਿੱਤ ਪ੍ਰਾਪਤ ਕਰਕੇ ਆ ਮੇਰੀ ਜਿਹੜੀ ਫਾਈਟ ਸੀ ਉਹ ਵੈਸਟ ਬੰਗਾਲ ਦੇ ਮੁੰਡੇ ਨਾਲ ਮੇਰੀ 60 ਕਿਲੋ ਭਾਰ ਵਰਗੇ ਚ ਹੋਈ ਸੀ ਇੱਕ ਦਿਨ ਪਹਿਲਾਂ ਸਾਡਾ ਭਾਰ ਹੋਇਆ ਸੀ ਔਰ ਅਗਲੇ ਦਿਨ ਸਾਡੀ ਫਾਈਟ ਹੋਈ ਸੀ ਇੱਥੇ ਜਿਹੜੀ ਐਮ ਐਮ ਏ ਇਹਦੇ ਵਿੱਚ ਇੱਕ ਹੀ ਫਾਈਟ ਹੁੰਦੀ ਹੈ ਜੀ ਇੱਕ ਐਮ ਐਮ ਏ ਦੋ ਤਰੀਕੇ ਦੀ ਹੁੰਦੀ ਇੱਕ ਅਮੈਚਰ ਹੁੰਦੀ ਹੈ ਜਦੋਂ ਬੱਚਾ ਨਵੀਂ ਵਾਰ ਸਟਾਰਟ ਕਰਦਾ ਉਦੋਂ ਅਮੈਚਰ ਫਾਈਟਾਂ ਕਰਦਾ ਉਦੋਂ ਦੋ ਤਿੰਨ ਫਾਈਟਾਂ ਹੁੰਦੀਆਂ ਹਨ ਅਮੈਚਰ ਦੇ ਵਿੱਚ ਜਿਹੜੀ ਹੁੰਦੀ ਹੈ ਐਲਬੋ ਤੇ ਨੀ ਅਲੋਡ ਨਹੀਂ ਹੁੰਦਾ ਪਰ ਜਿਹੜੀ ਪ੍ਰੋ ਫਾਈਟ ਆ ਉਹ ਇੱਕ ਦਿਨ ਦੇ ਵਿੱਚ ਇੱਕ ਹੀ ਹੁੰਦੀ ਆ ਉਹਦੇ ਵਿੱਚ ਕੋਈ ਰੂਲ ਨਹੀਂ ਹੁੰਦਾ ਬਸ ਬਾਲ ਨਹੀਂ ਪੜਨੇ ਹੁੰਦੇ ਜਾਂ ਤੁਸੀਂ ਦੰਦ ਕੱਟ ਨਹੀਂ ਕਰ ਸਕਦੇ ਦੰਦੀ ਨਹੀਂ ਵੱਟ ਸਕਦੇ ਬਾਕੀ ਵਿੱਚ ਕੋਈ ਰੂਲ ਨਹੀਂ ਹੁੰਦਾ ਐਲਬੋ ਨੀ ਸ਼ੋਲਡਰ ਸਭ ਕੁਝ ਉੱਚਾ ਲੋਡ ਹੁੰਦਾ ਮੈਂ ਉਹ ਪ੍ਰੋ ਫਾਈਟ ਕਰਕੇ ਆ ਤੇ ਉਹਦੇ ਵਿੱਚ ਦੂਜੇ ਤੇ ਪ੍ਰਾਪਤ ਕਰਕੇ ਆ ਜੀ ਕਿੰਨੇ ਰਾਊਂਡ ਖੇਡੇ ਤੇ ਕਿਹੜੇ ਰਾਊਂਡ ਚ ਜਿੱਤਿਆ ਐਮ ਐਮ ਦੇ 5-5 ਮਿੰਟ ਦੇ 5 ਰਾਊਂਡ ਹੁੰਦੇ ਆ ਜੀ ਔਰ ਮੈਂ ਉਹਨੂੰ ਪਹਿਲੇ ਰਾਊਂਡ ਵਿੱਚ ਜਿੱਤ ਕੀਤਾ ਉਹਨੂੰ ਮੈਂ ਥਰੋ ਮਾਰ ਕੇ ਤੇ ਆਰਮ ਬਾਰ ਲਗਾ ਕੇ ਉਹਦਾ ਟੈਪ ਆਊਟ ਕਰਵਾ ਕੇ ਉਹਨੂੰ ਫਿਨਿਸ਼ ਕਰ ਦਿੰਦਾ ਜੀ ਕਿੰਨਾ ਤੇਜ਼ ਖਿਡਾਰੀ ਸੀ ਉਹ ਉਹ ਜੀ ਖਿਡਾਰੀ ਉਹਦਾ ਸੀ ਕਿੱਕ ਬੌਕਸਿੰਗ ਦਾ ਸੀ ਜਦੋਂ ਫਾਈਟ ਸਟਾਰਟ ਹੋਈ ਤੇ ਉਹਨੇ ਸਟਾਰਟਿੰਗ ਦੇ ਵਿੱਚ ਹੀ ਮ ਤੇ ਮੈਂ ਉਹ ਤੋਂ ਸਮਝ ਗਿਆ ਵੀ ਇਹ ਕਿੱਕ ਬੌਕਸਿੰਗ ਦਾ ਖਿਡਾਰੀ ਆ ਤੇ ਜਦੋਂ ਦੂਸਰੀ ਵਾਰ ਕਿੱਕ ਮਾਰਨ ਆਇਆ ਤੇ ਉਹਦੀ ਮੈਂ ਲੱਤ ਫੜ ਕੇ ਤੇ ਉਹਨੂੰ ਟੇਕ ਡਾਊਨ ਕਰਕੇ ਤੇ ਫਿਨਿਸ਼ ਕਰਤਾ ਜੀ ਹੁਣ ਜੀ ਮੈਂ UFC ਦੀ ਵਾਸਤੇ ਤਿਆਰੀ ਕਰ ਰਿਹਾ ਮੈਂ ਗੋਆ ਦੇ ਵਿੱਚ ਟ੍ਰੇਨਿੰਗ ਕਰ ਰਿਹਾ ਮੈਂ ਮੇਰੀ 8 ਘੰਟੇ ਟ੍ਰੇਨਿੰਗ ਕਰ ਰਿਹਾ ਉੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਵੱਡੇ ਟ੍ਰੇਨਿੰਗ ਕਰ ਰਿਹਾ ਮੈਂ ਜਜ਼ਬਾ ਹੈ ਮੈਂ ਆਪਣੇ ਪੰਜਾਬ ਨੂੰ ਆਪਣੇ ਇੰਡੀਆ ਨੂੰ ਛੇਤੀ ਹੀ UFC ਦੇ ਵਿੱਚ ਰਿਪਰੈਜ਼ੈਂਟ ਕਰਾਂ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਾਂਗੇ ਮੇਰਾ ਨਾਮ ਰਸਾਲ ਸਿੰਘ ਪਿੰਡ ਸਾੜਾ ਖੋਖਰ ਹੈ ਜੀ ਇਹ ਸਾਡਾ ਛੋਟਾ ਬੇਟਾ ਕਰਨਦੀਪ ਸਿੰਘ ਜੋ ਕਿ ਹੁਣ ਗਾਲੋਵਲੋਂ ਜੇ ਖੇਡ ਕੇ ਜਿੱਤ ਕੇ ਤੇ ਸਾਡੇ ਭਾਈ ਸਾਹਿਬ ਕਿਸਾਨ ਜੁੜੀਆਂ ਦੇ ਪ੍ਰਧਾਨ ਆਏ ਨੇ ਸਾਨੂੰ ਬਹੁਤ ਖੁਸ਼ੀ ਹੋਈ ਆ ਇਹਨਾਂ ਨੇ ਸਾਡੇ ਬੱਚੇ ਦਾ ਆ ਕੇ ਮਾਨ ਸਨਮਾਨ ਕੀਤਾ ਜਦੋਂ ਇਸ ਤਰ੍ਹਾਂ ਕੋਈ ਸਾਡਾ ਵਰਕਰ ਕੋਈ ਸਾਡਾ ਲੀਟਰ ਆ ਕੇ ਸਾਡੇ ਬੱਚੇ ਦਾ ਮਾਨ ਸਨਮਾਨ ਕਰੇ ਫਿਰ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਤੇ ਸਾਨੂੰ ਬੜੀ ਖੁਸ਼ੀ ਆ ਸਾਡੇ ਨਾਲ ਬੜੇ ਦਾ ਵੱਡਾ ਜੋੜ ਕੇ ਖੜੇ ਨੇ ਸਾਡੇ ਭਾਈ ਸਾਹਿਬ ਇੰਦਰਪਾਲ ਸਿੰਘ ਜੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਵੀ ਸਾਰੇ মিডিਆ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਜੋ ਆਪਣਾ ਕੀਮਤੀ ਟਾਈਮ ਕੱਢ ਕੇ ਤੇ ਸਾਡੇ ਬੱਚੇ ਦੀਆਂ ਆਕੇ ਜੋ ਤਰੀਫਾਂ ਸਾਰੇ ਸੰਸਾਰ ਕੋ ਕਰਾਉਣੀਆਂ ਨੇ ਤੁਹਾਂ ਕਰਾਉਣੀਆਂ ਨੇ মিডিਆ ਦੇ ਰਾਹੀਂ ਕਿ ਨਹੀਂ ਤੁਸੀਂ ਇਹ ਪਰਵਾਹ ਬਹੁਤ ਜ਼ਿਆਦਾ ਖੁਸ਼ੀ ਆ ਜੀ ਜਦੋਂ ਜੱਤਿਆ ਸਾਨੂੰ ਪਤਾ ਲੱਗਾ ਮੈਨੂੰ ਫੋਨ ਕੀਤਾ ਮੈਂ ਸੁਣਾਰ ਬੱਤਰ ਕੀ ਹਾਲ ਹੈ ਕਿਹਾ ਜੀ ਦਾੜੀ ਮੈਂ ਚੱਤ ਗਿਆ ਤੇ ਫਿਰ ਉਹਦੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਜੀ ਖੁਸ਼ੀ ਨਾਲ ਚਿਹਰਾ ਚੌੜਾ ਹੋ ਜਾਂਦਾ ਅਕਾਲ ਪੁਰਖ ਦੀ ਕਿਰਪਾ ਅਸੀਂ ਅਕਾਲ ਪੁਰਖ ਨੂੰ ਇੱਕ ਨੂੰ ਮੰਨਦੇ ਆ ਇੱਕ ਅਕਾਲ ਦੇ ਪੁਜਾਰੀ ਆ ਉਹ ਕਾਲਪੁਰਖ ਜਿਹੜਾ ਸਾਡੀ ਹਰ ਸਮੇਂ ਸਹਾਇਤਾ ਕਰਦਾ ਮਦਦ ਕਰਿਆ ਸਾਡੇ ਬੱਚਿਆਂ ਜਿਹੜੀਆਂ ਉਹ ਚਿਤ ਪ੍ਰਾਪਤ ਹੋ ਰਹੀ ਹੈ ਵਾਹਿਗੁਰੂ ਦੀ ਕਿਰਪਾ ਨਾਲ ਜੀ ਇੰਦਰਪਾਲ ਸਿੰਘ ਬੈਂਸ ਯੂਥ ਪੰਜਾਬ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚੜੁੰਨੀ ਅੱਜ ਸਾਡੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਖੋਖਰ ਦੇ ਰਹਿਣ ਵਾਲੇ ਕਰਨ ਬਾਜਵਾ ਜੀ ਜੋ ਹੈ ਐਮ ਐਮ ਏ ਦੇ ਵਿੱਚ ਮਿਕਸ ਮਾਰਸ਼ਲ ਆਰਟ ਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹਾਸਿਲ ਕਰਕੇ ਤੇ ਆਪਣੇ ਘਰ ਆਏ ਨੇ ਜਿੱਥੇ ਉੱਥੇ ਉਹਨਾਂ ਦਾ ਅਸੀਂ ਘਰ ਪਹੁੰਚਣ ਤੇ ਸਵਾਗਤ ਕੀਤਾ ਤੇ ਉਹਨਾਂ ਨੂੰ ਵਧਾਈ ਵੀ ਦਿੱਤੀ ਆ ਪਰਿਵਾਰ ਨੂੰ ਵੀ ਵਧਾਈ ਦਿੱਤੀ ਆ ਤੇ ਸਾਡੇ ਮਾਝੇ ਵਾਸਤੇ ਸਾਡੇ ਜ਼ਿਲ੍ਹੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਇਸ ਤਰ੍ਹਾਂ ਦਾ ਇੱਕ ਛੋਟੀ ਉਮਰ ਦੇ ਵਿੱਚ ਨੌਜਵਾਨ ਸਾਡਾ ਛੋਟਾ ਭਰਾ ਆਪਣੇ ਪਿੰਡ ਦਾ ਆਪਣੇ ਜ਼ਿਲ੍ਹੇ ਦਾ ਨਾਂ ਉੱਚਾ ਕਰ ਰਿਹਾ ਔਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਵੀ ਦੇਖੋ ਇਹ ਇੰਨੀ ਕ ਖਤਰਨਾਕ ਗੇਮ ਆ ਕਿ ਜਿਸ ਦੇ ਵਿੱਚ ਪਤਾ ਨਹੀਂ ਹੁੰਦਾ ਸਾਡੇ ਸੱਟ ਕਿੱਥੇ ਲੱਗਣੀ ਆ ਤੇ ਸਾਡੀ ਜਾਨ ਵੀ ਜਾ ਸਕਦੀ ਆ ਔਰ ਉਸ ਤਰ੍ਹਾਂ ਦੀ ਇੱਕ ਗੇਮ ਨੂੰ ਮੈਂ ਕਹਿ ਸਕਦਾ ਕਿ ਕਰਨ ਬਾਜਵਾ ਜੀ ਨੇ ਜੋ ਅਸੈਪਟ ਕੀਤਾ ਉਹਦੇ ਵਿੱਚ ਆਪਣਾ ਸਟਰਗਲ ਕਰ ਰਿਹਾ ਔਰ ਜਿੱਤ ਵੀ ਹਾਸਲਾ ਕਰ ਰਿਹਾ ਤੇ ਪੰਜਾਬ ਦਾ ਨੌਜਵਾਨ ਇਹ ਅੱਜ ਸਾਬਿਤ ਕਰ ਰਿਹਾ ਕਿ ਜਿੱਥੇ ਅਸੀਂ ਦੇਸ਼ ਦੀਆਂ ਬਰੂਹਾਂ ਉਤੇ ਆਪਣੀ ਦੇਸ਼ ਦੀ ਰਾਖੀ ਵਾਸਤੇ ਆਪਣੀ ਜਾਨ ਕੁਰਬਾਨ ਕਰਦੇ ਹਾਂ ਆਪਣੇ ਕਿਤੇ ਵਾਸਤੇ ਜਿੱਥੇ ਕਿਸਾਨ ਆਪਣੇ ਮਿਹਨਤ ਕਿਰਤ ਕਰਕੇ ਆਪਣੀ ਜਿਹੜੀਆਂ ਪੀੜ੍ਹੀਆਂ ਨੂੰ ਬਚਾਉਣ ਵਾਸਤੇ ਜਿਹੜਾ ਆ ਖੂਨ ਪਸੀਨਾ ਇਕ ਕਰਦਾ ਤੇ ਅੱਜ ਸਾਡੇ ਨੌਜਵਾਨ ਆਪਣੇ ਦੇਸ਼ ਦੀ ਸਪੋਰਟਸ ਦੇ ਵਿੱਚ ਵੀ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾ ਨਿਤਰੇ ਹੋਏ ਨੇ ਵੱਡੀਆਂ ਅਚੀਵਮੈਂਟਾਂ ਹਾਸਲ ਕਰ ਰਹੇ ਨੇ ਜਵਾਨੀ ਨੂੰ ਇੱਕ ਵੱਖਰੀ ਸਿਹਤ ਦੇ ਰਹੇ ਨੇ ਤੇ ਆਪਣੇ ਪੰਜਾਬ ਦਾ ਦਸਤਾਰ ਦਾ ਜਿਹੜਾ ਆ ਉਹ ਨਾਂ ਉੱਚਾ ਕਰ ਰਹੇ ਨੇ